ਮਨ ਬੈਰਾਗ ਭਇਆ, ਦਰਸ਼ਨ ਦੇਖਣ ਕਾ ਚਾਉ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, ਦਰਸ਼ਨ ਦੇਖਣ ਕਾ ਚਾਉ, ਧੰਨ ਸੋ ਤੇਰਾ ਥਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਤਪਿਆਣਾ ਸਾਹਿਬ ਖਡੂਰ ਸਾਹਿਬ ਜੀ। ਇਸ ਪਾਵਨ ਸਥਾਨ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਸ਼ਬਦ ਕੀਰਤਨ ਕਰਦੇ ਰਹੇ। ਇਸ ਸਥਾਨ ਤੇ ਹੀ ਸ਼੍ਰੀ guru angad dev ji ਨੇ ਭਾਈ ਬਾਲਾ ਜੀ ਪਾਸੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਸੁਣ ਕੇ ਭਾਈ ਪੈੜਾ ਮੋਖਾ ਜੀ ਪਾਸੋਂ ਲਿਖਵਾਈ। ਬਾਲਾ ਕਰਤ ਉਚਾਰ ਮੁਖ, ਪੈੜੇ ਲਿਖੀ ਸੁਧਾਰ, ਲਿਖਵਾਈ ਅੰਗਦ ਗੁਰ ਜਗ ਕੈ ਕਾਜ ਉਧਾਰ। ਸ਼੍ਰੀ guru angad dev ji ਦੀ ਹਜ਼ੂਰੀ ਵਿੱਚ ਸ਼੍ਰੀ ਗੁਰੂ ਅਮਰਦਾਸ ਜੀ, ਬਾਬਾ ਬੁੱਢਾ ਜੀ, ਭਾਈ ਜੀਵਾ ਜੀ, ਭਾਈ ਪਾਰੋ ਜੀ, ਭਾਈ ਧਿੰਗਾ ਜੀ ਆਦਿਕ ਸਰੋਤੇ ਜਨ ਸੁਣਿਆ ਕਰਦੇ ਸਨ। ਜਨਮ ਸਾਖੀ ਪੂਰੀ ਹੋਣ ਤੋਂ 2 ਮਹੀਨੇ ਬਾਅਦ ਭਾਈ ਬਾਲਾ ਜੀ ਸੱਚਖੰਡ ਚਲੇ ਗਏ ਤਾਂ ਸ਼੍ਰੀ ਗੁਰੂ ਅੰਗਦ ਸਾਹਿਬ ਜੀ ਨੇ ਇਸੇ ਅਸਥਾਨ ਤੇ ਹੀ ਆਪਣੇ ਹੱਥੀਂ ਭਾਈ ਬਾਲਾ ਜੀ ਦੀ ਦੇਹ ਦਾ ਸੰਸਕਾਰ ਕੀਤਾ।
ਜਿਚਰ ਸਾਥੀ ਨਾਲ। ਜਾ ਸਾਥੀ ਉਠੀ ਚੱਲਿਆ, ਤਾ ਤਨ ਖਾਕੂ ਰਾਲ। ਜਾ ਸਾਥੀ ਉਠੀ ਚੱਲਿਆ, ਤਾਂ ਤਨ ਖਾਕੂ ਰਾਲ। ਮਨ ਬੈਰਾਗ ਭਇਆ, ਦਰਸ਼ਨ ਦੇਖਣ।
ਸੰਗਤ ਜੀ, ਇਸੇ ਸਥਾਨ ਤੇ ਹੀ ਸ਼੍ਰੀ guru angad dev ji ਨੇ ਆਪਣੇ ਹੱਥੀਂ ਭਾਈ ਬਾਲਾ ਜੀ ਦੀ ਦੇਹ ਦਾ ਸੰਸਕਾਰ ਕੀਤਾ ਸੀ।
ਭਇਆ, ਦਰਸ਼ਨ ਦੇਖਣ ਕਾ ਚਾਉ, ਧੰਨ ਸੋ ਤੇਰਾ ਥਾਨ।
ਧੰਨ ਸੋ ਤੇਰਾ ਥਾਨ।
ਗੁਰਦੁਆਰਾ ਤਪ ਅਸਥਾਨ ਸ਼੍ਰੀ guru angad dev ji। ਇਤਿਹਾਸ ਮੁਤਾਬਕ ਇੱਕ ਵਾਰ ਜਦੋਂ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਨੂੰ ਖਡੂਰ ਸਾਹਿਬ ਤੋਂ ਵਿਦਾ ਕਰਨ ਲਈ ਇਸ ਅਸਥਾਨ ਤੇ ਪੁੱਜੇ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ, ਪੁਰਖਾ ਇੱਥੇ ਬੈਠ, ਅਸੀਂ ਹੁਣ ਚੱਲਦੇ ਹਾਂ। ਇਸ ਹੁਕਮ ਨੂੰ ਸੱਤ ਮੰਨ ਕੇ ਭਾਈ ਲਹਿਣਾ ਜੀ ਚੌਂਕੜਾ ਮਾਰ ਕੇ ਬੈਠ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਦੁਬਾਰਾ ਇੱਥੇ ਆਏ ਤਾਂ ਭਾਈ ਲਹਿਣਾ ਜੀ ਨੂੰ ਸਮਾਧੀ ਤੋਂ ਉਠਾ ਕੇ ਚਰਨੀ ਲਾਇਆ ਅਤੇ ਨਿਹਾਲ ਕੀਤਾ।
ਕੰਤੜਾ ਤਾ ਕੋਇ ਨਾ ਪੁੱਛੈ ਤੇਰੀ ਬਾਤ, ਜਾ ਉਠੀ ਚੱਲਸੀ।
ਇਸੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਪਵਿੱਤਰ ਬਾਰਾਂਦਰੀ ਦੇ ਵੀ ਦਰਸ਼ਨ ਸੰਗਤਾਂ ਕਰਦੀਆਂ ਹਨ। ਇਸ ਬਾਰਾਂਦਰੀ ਨੂੰ 16ਵੀਂ ਸਦੀ ਦੇ ਵਿੱਚ ਸ੍ਰੀ guru angad sahib ਜੀ ਨੇ ਬਣਵਾਇਆ ਸੀ। ਇਸੇ ਅਸਥਾਨ ਤੇ ਹੀ ਬੈਠ ਕੇ ਸ੍ਰੀ guru angad sahib ਜੀ ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਸਨ।
ਤੇਰਾ ਥਾਨ। ਮਨ ਬੈਰਾਗ ਭਇਆ, ਦਰਸ਼ਨ ਦੇਖਣ ਕਾ ਚਾਉ, ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ। ਪਈਅੜੈ ਸ਼ੋਹ ਸੇਵ ਤੂੰ, ਸਾਹੁਰੜੇ ਸੁਖ ਵਸ। ਪਈਅੜੈ ਸ਼ੋਹ ਸੇਵ ਤੂੰ, ਸਾਹੁਰੜੇ ਸੁਖ ਵਸ।
ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੈ ਦੁੱਖ। ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੈ ਦੁੱਖ। ਮਨ ਬੈਰਾਗ ਭਇਆ ਦਰਸ਼ਨ ਦੇਖਣ ਕਾ ਚਾਉ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ ਦਰਸ਼ਨ ਦੇਖਣ ਕਾ ਚਾਉ, ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸੰਸਥਾ ਨਿਸ਼ਾਨੇ ਸਿੱਖੀ ਇੰਸਟੀਚਿਊਟ ਹੈ ਜੀ ਖਡੂਰ ਸਾਹਿਬ। ਇਹ ਜਿਹੜੀ ਸੰਸਥਾ ਹੈ ਕਾਰ ਸੇਵਾ ਖਡੂਰ ਸਾਹਿਬ ਬਾਬਾ ਸੇਵਾ ਸਿੰਘ ਜੀ ਵੱਲੋਂ ਉਹਨਾਂ ਦੀ ਰਚਨਾਈ ਹੇਠ ਚੱਲ ਰਹੀ ਆ। ਜਿਸ ਸੰਸਥਾ ਦੇ ਉੱਤੇ ਨਿਸ਼ਾਨੇ ਸਿੱਖੀ ਦੇ ਵਿੱਚ ਜੇ ਕਲਾਸਾਂ ਚੱਲ ਰਹੀਆਂ, NDA wing ਦਾ ਜੋ ਅਫਸਰ ਬਣਨ ਵਾਸਤੇ ਬੱਚੇ ਆਉਂਦੇ ਜੀ, 10th class ਵਿੱਚੋਂ ਸਟਾਰਟ ਹੈ। ਉਹ ਤੋਂ ਬਾਅਦ UPSC ਅਤੇ ਪਲੱਸ 2 ਤੋਂ ਸਟਾਰਟ ਹੈ। ਨਵੰਬਰ ਮਹੀਨੇ ਦੀ 1 ਨਵੰਬਰ ਕੋ ਇੱਥੇ ਰਜਿਸਟ੍ਰੇਸ਼ਨ ਸਟਾਰਟ ਹੋ ਜਾਂਦੀ ਆ। ਇੱਥੇ UPSC course, NDA wing and JEE and NEET and ਗੁਰਸਿੱਖੀ ਬਾਰੇ ਪ੍ਰਚਾਰ ਕੀਤਾ ਜਾਂਦਾ ਜੀ।
ਵਾਹ ਜੀ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਇਹਨਾਂ ਨੇ ਬਿਲਡਿੰਗਾਂ ਬਾਰੇ ਵੀ ਦੱਸ ਦਿਓ, ਪਹਿਲੀ 'ਚ ਕੀ ਹੈ, ਦੂਜੀ 'ਚ ਕੀ ਹੈ ਜੀ ਇਸ ਤਰ੍ਹਾਂ?
ਫਸਟ ਮੰਜ਼ਿਲ ਦੇ ਵਿੱਚ ਜਿਹੜੀ ਆਪਣੀ ਗੁਰਸਿੱਖੀ ਦੇ ਵਿੱਚ ਸੰਸਥਾ ਚੱਲਦੀ ਆ, ਉਸ ਵਾਸਤੇ ਬਿਲਡਿੰਗ ਬਣਾਈ ਗਈ ਆ। 2 ਨੰਬਰ 'ਤੇ UPSC ਦੀ ਕਲਾਸਾਂ ਚੱਲਦੀਆਂ ਜੀ। 3 ਨੰਬਰ 'ਤੇ SSB ਦੀਆਂ ਕਲਾਸਾਂ ਚੱਲ ਰਹੀਆਂ। 4 ਨੰਬਰ 'ਤੇ JEE and NEET, 5 number 'ਤੇ NDA, 6 number floor ਦੇ ਉੱਤੇ ਜੀ ਆਪਣੇ ਇੰਟਰਨੈਸ਼ਨਲ ਲਾਇਬ੍ਰੇਰੀ ਹੈ।
ਵਾਹ ਜੀ ਵਾਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।